ਹਾਂਜੀ ਫਰੈਂਡਸ, ਜਿਵੇਂ ਸਾਰਿਆਂ ਨੂੰ ਪਤਾ ਕਿ ਲੇਬਰ ਇੰਸਪੈਕਟਰ ਦੀ ਜਿਹੜੀ ਕਾਉਂਸਲਿੰਗ ਹੈਗੀ, ਉਹ ਆ ਚੁੱਕੀ ਹੈ। ਕਾਉਂਸਲਿੰਗ 'ਚ ਆਪਾਂ ਚੈੱਕ ਕਰਾਂਗੇ। ਇੱਕ ਨਾਲ ਸਪੋਰਟਸ ਕੈਟਾਗਰੀ ਦੇ ਕੈਂਡੀਡੇਟ ਦੇ ਲਈ ਇਹਨਾਂ ਨੇ ਨੋਟਿਸ ਪਾਇਆ, ਉਹ ਵੀ ਆਪਾਂ ਅੱਜ ਦੀ ਵੀਡੀਓ 'ਚ ਦੇਖਾਂਗੇ। ਇੱਕ ਕਿਹੜੀਆਂ ਕਿਹੜੀਆਂ ਅਪਕਮਿੰਗ ਪੋਸਟਸ ਆ ਰਹੀਆਂ, ਉਹ ਵੀ ਵੀਡੀਓ ਹੈ ਜਿਹੜੀ ਇਸ ਵੀਡੀਓ ਤੋਂ ਬਾਅਦ ਅਪਲੋਡ ਹੋ ਜਾਏਗੀ, ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਜਾਏਗਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ ਤੇ ਪੀਡੀਐਫ ਫਾਈਲ ਲਈ ਟੈਲੀਗ੍ਰਾਮ ਚੈਨਲ ਦਾ ਲਿੰਕ ਵੀ ਜੁਆਇਨ ਕਰ ਲਿਓ। ਜ਼ਿਆਦਾ ਨਾ ਦੇਰ ਲਾਉਂਦੇ ਹੋਏ ਸ਼ੁਰੂ ਕਰਦੇ ਹਾਂ ਵੀਡੀਓ। ਸਾਰਿਆਂ ਨੇ ਪਬਲਿਕ ਨੋਟਿਸ ਹੈ ਜਿਹੜਾ ਦੇਖ ਲਿਆ ਹੋਵੇਗਾ। ਹੁਣ ਆਪਾਂ ਗੱਲ ਕਰਾਂਗੇ ਕਿਹੜੀ ਕੈਟਾਗਰੀ ਦੇ ਕਿੰਨੇ ਕਿੰਨੇ ਰੈਂਕ ਤੱਕ ਹੈ ਜਿਹੜੇ ਨੰਬਰ ਤੱਕ ਕੈਂਡੀਡੇਟ ਬੁਲਾਏ ਆ। ਠੀਕ ਹੈ ਜੀ, ਦੇਖੋ, ਪਹਿਲਾਂ ਡੇਟ ਦੇਖ ਲਈਏ ਆਪਾਂ, ਚੈੱਕ ਕਰ ਲਈਏ। ਨੌ ਤਿੰਨ ਨੂੰ ਪ੍ਰੀਖਿਆ ਹੋਈ ਸੀ। ਪ੍ਰੀਖਿਆ ਦਾ ਸਾਰਿਆਂ ਨੂੰ ਪਤਾ ਹੀ ਹੈ ਕਿਵੇਂ ਹੋਈ ਸੀ, ਹੈਨਾ? ਤੇ ਸੋਲਾਂ ਚਾਰ ਪੱਚੀ ਨੂੰ ਕਾਉਂਸਲਿੰਗ ਡੇਟਸ ਹੈ ਜਿਹੜੀ ਉਹ ਅਨਾਉਂਸ ਕਰ ਦਿੱਤੀ ਗਈ ਹੈ। ਹੁਣ ਕੈਟਾਗਰੀ ਵਾਈਜ਼ ਕਿੰਨੇ ਕਿੰਨੇ ਨੰਬਰ ਵਾਲਾ ਕੈਂਡੀਡੇਟ ਹੈ ਜਿਹੜਾ ਉਹ ਕਾਉਂਸਲਿੰਗ 'ਚ ਜਾਏਗਾ, ਉਹ ਆਪਾਂ ਚੈੱਕ ਕਰ ਲੈਂਦੇ ਹਾਂ। ਪਹਿਲੀ ਗੱਲ ਕਰਦੇ ਹਾਂ ਜੀ ਆਪਾਂ ਜਨਰਲ ਕੈਂਡੀਡੇਟ ਦੀ। ਪੁਰਸ਼ ਹੈ ਜਿਹੜੇ ਤਿਰਾਸੀ ਤੇ ਫੀਮੇਲ ਹੈ ਜਿਹੜੀ ਇਕਿਆਸੀ ਪੁਆਇੰਟ ਪਚੱਤਰ। ਜਿੰਨਾ ਕੈਂਡੀਡੇਟ ਦੇ ਤਿਰਾਸੀ ਅੰਕ ਜਾਂ ਇਸ ਤੋਂ ਵੱਧ ਨੇ, ਉਹ ਕਾਉਂਸਲਿੰਗ ਲਈ ਜਾਣਗੇ, ਇਕਿਆਸੀ ਪੁਆਇੰਟ ਪਚੱਤਰ ਲਈ ਕਾਉਂਸਲਿੰਗ ਨਹੀਂ ਜਾਣਗੇ। ਹੁਣ ਤਾਂ ਆਪਾਂ ਚੈੱਕ ਕਰ ਲਾਂਗੇ, ਇੱਕ ਰੈਂਕ ਵਾਈਜ਼ ਜਿਹੜੀ ਮੈਰਿਟ ਹੈ ਉਹਦੇ 'ਚ ਵੀ ਪਤਾ ਲੱਗ ਜਾਊਗਾ ਵੀ ਜਿਹੜੇ ਜਨਰਲ ਕੈਟਾਗਰੀ ਦੇ ਕੈਂਡੀਡੇਟ ਨੇ, ਉਹਨਾਂ ਦੇ ਕਿੰਨੇ ਨੰਬਰ ਕੈਂਡੀਡੇਟ ਨੇ ਜਿਹੜੇ ਤਿਰਾਸੀ ਨੰਬਰ ਵਾਲੇ ਨੇ। ਕਲੀਅਰ ਹੈ? ਨੈਕਸਟ ਗੱਲ ਕਰਦੇ ਹਾਂ E W S ਦੀ। ਦੇਖੋ, ਕੋਈ ਬਹੁਤਾ ਫਰਕ ਨਹੀਂ ਹੈਗਾ ਜਨਰਲ ਵਾਲੇ ਕੈਂਡੀਡੇਟ ਤੇ E W S ਵਾਲੇ ਕੈਂਡੀਡੇਟ, ਸਿਰਫ ਤਿੰਨ ਕੁ ਨੰਬਰਾਂ ਦਾ ਫਰਕ ਹੈ ਤੇ ਜਿਹੜੇ ਫੀਮੇਲ ਕੈਂਡੀਡੇਟ ਨੇ, ਉਹਨਾਂ ਦੇ ਵਿੱਚ ਸਿਰਫ ਇੱਕ ਪੁਆਇੰਟ ਪਚੱਤਰ ਨੰਬਰ ਦਾ ਫਰਕ ਹੀ ਹੈ। ਚਲੋ ਨੈਕਸਟ ਦੇਖਦੇ ਹਾਂ schedule caste S C M and B, ਬਹੱਤਰ ਪੁਆਇੰਟ ਪਚੱਤਰ, ਬਹੱਤਰ ਪੁਆਇੰਟ ਪਚੱਤਰ, ਸੇਮ ਸੇਮ ਹੀ ਹੈ ਮੇਲ ਤੇ ਫੀਮੇਲ ਦੇ ਲਈ। ਨੈਕਸਟ ਦੇਖਦੇ ਹਾਂ S C R and O, ਅਠੱਤਰ ਪੁਆਇੰਟ ਪਚੱਤਰ, ਛਿਹੱਤਰ ਪੁਆਇੰਟ ਪਚੱਤਰ। ਠੀਕ ਹੈ ਜੀ, ਕੋਈ ਬਾਹਲਾ ਡਿਫਰੈਂਸ ਨਹੀਂ ਹੈਗਾ। ਨੈਕਸਟ B C ਮੇਲ ਅੱਸੀ ਪੁਆਇੰਟ ਪੱਚੀ ਤੇ ਫੀਮੇਲ ਅਠੱਤਰ ਪੁਆਇੰਟ ਪੰਜਾਹ। ਹੁਣ ਦੇਖੋ, E W S ਅੱਸੀ ਨੰਬਰ ਵਾਲਾ, ਠੀਕ ਹੈ, B C ਕਿੰਨੇ ਨੰਬਰ ਵਾਲਾ? ਅੱਸੀ ਪੁਆਇੰਟ ਪੱਚੀ ਵਾਲਾ। ਲੈਵਲ ਦੇਖ ਰਹੇ ਹੋ ਕੰਪੀਟੀਸ਼ਨ ਦਾ? ਚਲੋ ਨੈਕਸਟ ਦੇਖਦੇ ਹਾਂ ਆਪਾਂ ਐਕਸ ਸਰਵਿਸਮੈਨ ਜਨਰਲ ਸੈਲਫ ਪੈਂਹਠ ਪੁਆਇੰਟ ਪੰਜਾਹ, ਫੀਮੇਲ ਉਨੱਤੀ ਨੰਬਰ ਵਾਲੀ, ਉਨੱਤੀ ਨੰਬਰ ਵਾਲੇ ਕੈਂਡੀਡੇਟ ਬੁਲਾਇਆ ਫੀਮੇਲ, ਠੀਕ ਹੈ। Next ex serviceman S C M and B self ਸੰਤਾਲੀ ਸੰਤਾਲੀ ਪੁਆਇੰਟ ਪਚੱਤਰ ਜਾਂ ਇਸ ਤੋਂ ਵੱਧ, ਮਤਲਬ ਕਿ ਘੱਟੋ ਘੱਟ ਜੇ ਕਿਸੇ ਦੇ ਸੰਤਾਲੀ ਪੁਆਇੰਟ ਪਚੱਤਰ ਨੰਬਰ ਹੈ, ਉਹ ਕਾਉਂਸਲਿੰਗ ਲਈ ਜਾਏਗਾ ਜਾਏਗਾ। Next ex serviceman S C R and O self ਸਤਵੰਜਾ ਪੁਆਇੰਟ ਪੱਚੀ ਮੇਲ, ਫੀਮੇਲ ਸਤਵੰਜਾ ਪੁਆਇੰਟ ਪੱਚੀ। Next ex serviceman S C B C self ਤਰੇਹਠ ਪੁਆਇੰਟ ਪੰਜਾਹ ਜਾਂ ਇਸ ਤੋਂ ਵੱਧ। Next physical handicapped visually impaired female ਪੰਤਾਲੀ ਪੁਆਇੰਟ ਪੱਚੀ, ਠੀਕ ਹੈ ਜੀ। ਇਸ ਤੋਂ ਬਾਅਦ ਫਿਜ਼ੀਕਲੀ ਹੈਂਡੀਕੈਪਡ ਮੇਲ ਸੰਤਾਲੀ ਨੰਬਰ, ਫੀਮੇਲ ਸੰਤਾਲੀ number, same same. Freedom fighter ਫਰੀਡਮ ਫਾਈਟਰ ਦੇ ਵਿੱਚ ਕੱਲੀ ਇਹਨਾਂ ਨੇ ਕੀ ਕੀਤਾ ਹੈ? ਫੀਮੇਲ ਕੈਂਡੀਡੇਟ ਹੀ ਬੁਲਾਇਆ ਹੈ, ਠੀਕ ਹੈ ਜੀ। ਫਰੀਡਮ ਫਾਈਟਰ ਦੇ ਵਿੱਚ ਸਿਰਫ ਫੀਮੇਲ ਕੈਂਡੀਡੇਟ ਜਿਨ੍ਹਾਂ ਦੀ ਉਨਾਹਠ ਪੁਆਇੰਟ ਪੱਚੀ ਜਾਂ ਇਸ ਤੋਂ ਵੱਧ ਅੰਕ ਨੇ, ਠੀਕ ਹੈ। ਹੁਣ ਆਹ ਸਾਰੀਆਂ ਸ਼ਰਤਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। Annexure A, annexure B, annexure C ਨਾਲ ਨੱਥੀ ਕਰਨੇ ਨੇ, ਇੱਕ ਫਾਈਲ ਬਣਾਉਣੀ ਹੈ। ਉਸ ਫਾਈਲ ਦੇ ਵਿੱਚ ਤੁਸੀਂ ਸਾਰੇ ਆਪਦੇ ਸ਼ਬਦ ਹੈ ਸਵੈ ਤਸਦੀਕਸ਼ੁਦਾ ਸਰਟੀਫਿਕੇਟ ਲਗਾਉਣੇ ਨੇ, ਫੋਲਡਰ ਫਾਈਲ ਦੇ ਵਿੱਚ ਨਹੀਂ ਲਗਾਉਣੇ। ਆਪਦੀਆਂ ਫੋਟੋਆਂ ਲੈਣੀਆਂ ਨੇਗੀਆਂ ਨਾਲ, ਓਰੀਜਨਲ ਡਾਕੂਮੈਂਟਸ ਨੇਗੇ ਜਿਹੜੇ ਇੱਕ ਸ਼ੀਟ ਦੇ ਵਿੱਚ ਲਾ ਕੇ ਰੱਖਣੇ ਆ। ਆਹ ਵਾਲਾ ਅਨੈਕਸਚਰ ਏ ਹੈ ਜਿਹੜਾ, ਇਹ ਪਰਫਾਰਮਾ ਭਰਨਾ, ਸਵੈ ਤਸਦੀਕਸ਼ੁਦਾ ਫੋਟੋ ਹੈਗੀ। ਇਹ ਸਾਰਾ ਪਰਫਾਰਮਾ, ਜਿਹੜੀ ਏਜ ਹੈ ਇੱਕ ਇੱਕ ਚੌਵੀ ਨੂੰ, ਉਹ ਸਾਰਾ ਪਰਫਾਰਮਾ ਤੁਸੀਂ ਦੇਖ ਲਓਗੇ। ਆ ਜਿਹੜੇ ਜਿਹੜੇ ਜਿਵੇਂ ਜਿਵੇਂ ਤੁਸੀਂ ਪ੍ਰੀਖਿਆ ਕੰਪਲੀਟ ਕੀਤੀ ਹੈ, ਉਵੇਂ ਉਵੇਂ ਭਰ ਲਓਗੇ। ਸਾਰੀ ਦਫ਼ਤਰੀ ਵਰਤੋਂ ਲਈ ਹੈ, ਇਹਨੂੰ ਨਹੀਂ ਭਰਨਾ ਹੈ। ਅਨੈਕਸਚਰ ਬੀ ਦੇ ਵਿੱਚ ਸੇਮ ਉਹੀ ਹੈ, ਕਿਵੇਂ ਕਿਵੇਂ ਡਿਸਟੈਂਸ ਤੋਂ ਕੀਤੀ ਹੈ, ਰੈਗੂਲਰ ਹੈ, ਟੀਚਰ ਦਾ ਨਾਮ ਹੈ, ਕਿਹੜੇ ਕਿਹੜੇ ਸਬਜੈਕਟ ਪੜ੍ਹਾਏ ਗਏ ਸੀਗੇ, ਉਹ ਸਾਰੀ ਚੀਜ਼ ਹੈ। ਹੁਣ ਉਪਰੋਕਤ ਫਾਈਲ ਅਤੇ ਦਸਤਾਵੇਜ਼ ਜਮ੍ਹਾਂ ਕਰਨਾ, ਕੋਈ ਵੀ ਤੱਤ ਛੁਪਾਇਆ ਨਾ ਜਾਵੇ, ਠੀਕ ਹੈ। ਆ ਗਿਆ ਜਿਹੜਾ ਤੁਸੀਂ ਫਾਈਲ ਦੇ ਉੱਪਰ ਹੈ ਜਿਹੜਾ ਉਹ ਫਾਰਮ ਲਗਾਓਗੇ, ਠੀਕ ਹੈ ਨਾ। ਗ੍ਰੇਡ ਕਾਉਂਸਲਿੰਗ ਦੀ ਮਿਤੀ ਕੀ ਹੈ, ਨਾਮ ਕੀ ਹੈ, ਪਿਤਾ ਦਾ ਨਾਮ, application number, roll number, category, ਪ੍ਰਾਪਤ ਅੰਕ, ਰਿਹਾਇਸ਼ੀ, ਮੋਬਾਈਲ ਨੰਬਰ, ਠੀਕ ਹੈ। ਉਮੀਦਵਾਰ ਅਸਾਮੀ ਦਰਸਾਏ ਗਏ ਮਾਪਦੰਡਾਂ ਦੌਰਾਨ ਪੇਸ਼ ਕੀਤਾ ਗਿਆ ਸ਼ਰਤੀਆਂ ਪੂਰਾ ਕਰਦਾ ਸਰ ਅਯੋਗ ਹੈ, ਇਹ ਕਮੇਟੀ ਵਾਲਾ, ਠੀਕ ਹੈ। ਤੇ ਉਸ ਤੋਂ ਬਾਅਦ ਆ ਕਿਹੜਾ ਹੈਗਾ? ਇਹ ਹੈ ਅਨੈਕਸਚਰ ਡੀ, ਠੀਕ ਹੈ। ਧਿਆਨ ਨਾਲ ਤੁਸੀਂ ਦੇਖ ਲੈਣਾ। ਤੇ ਇਸ ਤੋਂ ਬਾਅਦ ਹੁਣ ਆਪਾਂ ਇੱਕ ਗੱਲ ਕਰ ਲੈਂਦੇ ਆ ਸਪੋਰਟਸ ਕੈਟਾਗਰੀ ਵਾਲੀ, ਠੀਕ ਹੈ ਜੀ। ਸਪੋਰਟਸ ਕੈਟਾਗਰੀ ਦੇ ਕੈਂਡੀਡੇਟ ਦੇ ਲਈ ਜਿਹੜੀ ਨੋਟੀਫਿਕੇਸ਼ਨ ਸੀਗਾ, ਉਹਨਾਂ ਨੇ ਕੀ ਦੱਸਿਆ ਹੋਇਆ ਆ ਦੇਖੋ। ਜਿਹੜਾ ਆ ਨੋਟਿਸ ਹੈ, ਇਹਦੇ 'ਚ ਲਿਖਿਆ ਗਿਆ ਵੀ ਜਿਹੜੇ sports candidate general female only, ਠੀਕ ਹੈ, ਲਿਖਿਆ ਹੋਇਆ ਹੈ। ਇੰਸਪੈਕਟਰ ਗ੍ਰੇਡ ਦੀਆਂ ਅਸਾਮੀਆਂ ਤੀਹ ਤਿੰਨ ਪੱਚੀ ਨੂੰ ਨਤੀਜਾ ਘੋਸ਼ਿਤ ਕੀਤਾ ਗਿਆ ਸੀ। ਇਸ ਨਤੀਜੇ ਵਿੱਚ ਸਪੋਰਟਸ ਜਨਰਲ ਓਨਲੀ ਫੀਮੇਲ ਅਤੇ sports S C M and B ਮੇਲ ਅਤੇ ਫੀਮੇਲ ਦੋਨੇ ਸ਼੍ਰੇਣੀ ਦੇ ਉਮੀਦਵਾਰ ਹੈ। ਪਾਰਟ A ਨੂੰ ਕੁਆਲੀਫਾਈ ਕਰਨ ਵਾਲੇ ਉਮੀਦਵਾਰਾਂ ਨੂੰ ਲਿਖਿਆ ਜਾਂਦਾ ਕਿ ਉਹ ਆਪਦੇ ਸਪੋਰਟਸ ਗ੍ਰੇਡੇਸ਼ਨ ਦੇ ਸਰਟੀਫਿਕੇਟ ਦੀਆਂ ਦੋ ਦੋ ਕਾਪੀਆਂ, ਸਪੋਰਟਸ ਗ੍ਰੇਡੇਸ਼ਨ ਸਰਟੀਫਿਕੇਟ ਦੀਆਂ ਦੋ ਦੋ ਕਾਪੀਆਂ ਅਤੇ ਰੈਜ਼ੀਡੈਂਟ ਸਮੇਤ ਉਨੱਤੀ ਪਰਫਾਰਮਾ ਮਿਤੀ ਸੋਲਾਂ ਚਾਰ, ਜਿਸ ਦਿਨ ਕਾਉਂਸਲਿੰਗ ਹੈ ਉਹ ਸੇਮ ਡੇ ਦਿਨ ਹੀ ਸੋਲਾਂ ਚਾਰ ਪੱਚੀ ਨੂੰ ਸਾਢੇ ਨੌਂ ਵਜੇ ਸਵੇਰੇ ਅਧੀਨ ਸੇਵਾਵਾਂ ਚੋਣ ਵਣ ਭਵਨ ਸੈਕਟਰ ਅਠਾਹਠ ਐਸਏਐਸ ਨਗਰ ਵਿਖੇ ਜਮ੍ਹਾਂ ਕਰਵਾਉਣਗੇ, ਠੀਕ ਹੈ ਜੀ। ਹੁਣ ਤੁਸੀਂ ਦੇਖ ਲਿਓ ਵੀਡੀਓ ਨੂੰ ਬੈਕ ਕਰਕੇ ਕਿ ਸਪੋਰਟਸ ਕੈਟਾਗਰੀ ਦੇ ਕੈਂਡੀਡੇਟ ਹੈ ਜਿਹੜੇ ਉਹ ਕਾਉਂਸਲਿੰਗ ਲਈ ਬੁਲਾਏ ਗਏ ਹੈ ਜਾਂ ਨਹੀਂ ਬੁਲਾਏ ਗਏ, ਠੀਕ ਹੈ। ਅਗਰ ਬੁਲਾਏ ਗਏ ਤਾਂ ਚੈੱਕ ਕਰ ਲਿਓ, ਮੈਨੂੰ ਯਾਦ ਨਹੀਂ ਮੈਂ ਕੀ ਕੀ ਬੋਲ ਗਿਆ, ਠੀਕ ਹੈ। ਤੁਸੀਂ ਆਪਦਾ ਚੈੱਕ ਕਰ ਲਿਓ ਤੇ ਜਿਹੜੇ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕੈਂਡੀਡੇਟ ਤੱਕ, ਜਿਹੜੇ ਸਪੋਰਟਸ ਕੈਟਾਗਰੀ ਦੇ ਕੈਂਡੀਡੇਟ ਆ ਆਪਦੇ ਸਪੋਰਟਸ ਗ੍ਰੈਜੂਏਸ਼ਨ ਸਰਟੀਫਿਕੇਟ ਹੈ ਜਿਹੜੇ ਨਾਲ ਲੈ ਕੇ ਜਾਣ। ਤਾਂ ਹੁਣ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਇਸ ਤੋਂ ਬਾਅਦ ਨੈਕਸਟ ਵੀਡੀਓ ਅਪਲੋਡ ਹੋਣ ਵਾਲੀ ਹੈ ਜਲਦ ਹੀ, ਨਾਲ ਦੀ ਨਾਲ ਹੀ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਜਾਏਗਾ ਵੀ ਕਿਹੜੀਆਂ-ਕਿਹੜੀਆਂ ਪੋਸਟਸ ਹੈ, ਕਿੰਨੀਆਂ-ਕਿੰਨੀਆਂ ਪੋਸਟਸ ਹੈ ਜਿਹੜੀਆਂ ਹੁਣ P S S S B ਦੁਬਾਰਾ ਭਰਤੀ ਸ਼ੁਰੂ ਕਰਨ ਜਾ ਰਿਹਾ ਹੈ। ਤੇ ਤਿਆਰੀ ਆਪਦੀ ਖਿੱਚ ਕੇ ਰੱਖਿਓ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਮਿਲ ਜੂਗੀ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ ਚ ਟੈਲੀਗ੍ਰਾਮ ਚੈਨਲ ਦਾ, ਤੇ ਹੋਰ ਅਪਡੇਟ ਵੀ ਮਿਲਣਗੀਆਂ ਤੁਹਾਨੂੰ। ਵੀਡੀਓ ਦੇ ਨੀਚੇ ਕਮੈਂਟ ਕਰ ਦਿਓ ਜੇਕਰ ਤੁਹਾਡਾ ਕੋਈ ਕਮੈਂਟ ਹੈ ਤਾਂ। ਲਾਈਕ ਸ਼ੇਅਰ ਸਾਰਿਆਂ ਨੇ ਕਰਕੇ ਜਾਣਾ ਹੈ, ਕਮੈਂਟ ਆਪਦੇ ਦੇ ਕੇ ਜਾਣੇ ਹੈ। ਮਿਲਦੇ ਹਾਂ ਨੈਕਸਟ ਅਪਡੇਟ ਨਾਲ, ਤਦ ਤੱਕ ਲਈ be safe, stay connected, bye bye.